ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਕਾਫੀ ਵੀਡੀਓ ਇਸ ਘਰ ਦੇ ਵਿੱਚੋਂ ਪਹਿਲਾਂ ਆਪਾਂ ਬਣਾ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਲੱਗਿਆ ਕਾਫੀ ਟਾਈਮ ਬਾਅਦ ਬਣਾਉਣ ਆਪਾਂ ਪਹੁੰਚੇ ਹੋਏ ਹਾਂ ਬਾਈ ਰਾਜੇ ਕੋਲੇ। ਦੋ ਦਿਖਾਵਾਂਗੇ ਵੱਡੇ ਕੱਦ ਕਾਠ 'ਚ ਵੱਡੇ ਰਿਕਾਰਡ ਵਾਲੀਆਂ ਝੋਟੀਆਂ ਤੇ ਇੱਕ ਦਿਖਾਵਾਂਗੇ ਜਿੱਦਾਂ ਆਪਾਂ ਕਹਿ ਲਈਏ ਦਰਮਿਆਨੀ ਝੋਟੀ ਆ ਤੇ ਇੱਕ 15 ਕਿਲੋ ਤਿਆਰ ਦੁੱਧ ਵਾਲੀ ਵੱਛੀ ਆ। ਰੇਟ ਜਿਹੜਾ ਰੇਟ ਉਹਦਾ ਬਿਲਕੁਲ ਹੈਰਾਨ ਕਰਨ ਵਾਲੀ ਹੋਊਗਾ। ਪਸ਼ੂ ਚੰਗੀ ਕੁਆਲਿਟੀ ਦੇ ਨੇ, ਜਿਵੇਂ ਆਹ ਮੱਝ ਖੜੀ ਆ ਬੂਰੀ ਨੀਲੀ ਰਾਵੀ ਦੇ ਵਿੱਚ, ਸਾਰੇ ਕਰੈਕਟਰ ਪੂਰੇ ਕਰਦੀ ਆ, ਤਾਜੀ ਸੂਈ ਆ ਤੇ ਦੁੱਧ ਵੀ ਇਹਦੇ ਕੋਲੇ ਤਕਰੀਬਨ ਤਕਰੀਬਨ 17 ਲੀਟਰ ਆ ਜਿਹੜਾ ready ਆ। ਬਾਕੀ ਗੱਲਬਾਤ ਰਾਜੇ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਰਾਜੇ ਫਿਰ।
ਹੋਰ ਬਾਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਪਸ਼ੂ ਚੈਨਲ ਦੇਖਣ ਸਾਨੂੰ ਪਿਆਰ ਕਰਨ, ਸਾਰੇ ਤੰਦਰੁਸਤ ਚੜ੍ਹਦੀ ਕਲਾ ਚ ਰਹਿਣ ਮਹਾਰਾਜ ਪੱਕੀ ਮੌਸਮ ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਬਾਬੇ ਨਾਨਕ ਦੀ ਕਿਰਪਾ।
ਕਿਵੇਂ ਆ? ਚੜ੍ਹਦੀ ਕਲਾ। ਉਹ ਆਪਣਾ ਚਿਰ ਹੋ ਗਿਆ ਨਾ ਖਾਸਾ ਵੀਡੀਓ ਪਾਈ ਨੂੰ,
ਚਿਹਰਾ ਦਾ ਵੀਰੇ ਟਾਈਮ ਲੱਗਾ ਥੋੜੇ ਘਰਾਂ 'ਚ, ਤੈਨੂੰ ਪਤਾ ਹੈ ਮੁਸ਼ਕਲ ਆ ਜਾਂਦੀ ਹੈ, ਪ੍ਰੋਬਲਮ ਹੋ ਗਈ ਸੀ, ਭੈਣ ਢਿੱਲੀ ਸੀ, ਐਂ ਕਰਕੇ ਟਾਈਮ ਲੱਗ ਗਿਆ।
ਪ੍ਰੋਬਲਮ ਹੋ ਜਾਂਦੀ ਹੈ ਨਾ। ਹਾਂ, ਇੱਥੋਂ ਕਰਦੀ ਹੈ ਸ਼ੁਰੂ ਆ ਝੋਟੀ ਤੋਂ, ਤੋਰ ਚੋਬਰਾ ਖੋਲ ਕੇ।
ਹਾਂਜੀ
ਇੱਕ ਗੱਲ ਹੋਰ ਦੱਸ ਦੇਣਾ, ਸੁਭਾਅ ਦੀ ਹੈਗੀ ਆ ਬਿਲਕੁਲ ਠੰਡੀ ਸੀਲ ਤੇ ਕਰੈਕਟਰ ਇਹ ਵੀ ਪੂਰੇ ਕਰਦੀ ਆ ਨੀਲੀ ਰਾਵੀ ਦੇ, ਚਾਰੇ ਪੈਰਾਂ ਤੇ, ਪੂਛ ਤੇ ਤੇ ਅੱਖਾਂ 'ਚ ਵੀ ਇਹਦੇ ਜਵਾਬ ਰਾਜੇ ਹੈਗੇ ਹਨਾ।
ਹੈਗਾ ਹੈਗਾ ਜੀ, ਪੰਜੇ ਕੱਕੇ ਪੂਰੇ ਜੀ।
ਸੂਆ ਕਿਹੜਾ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਵੀਰੇ ਹਫਤਾ ਇੱਕ ਲੈ ਜੂਗੀ ਇਹ।
ਇੱਕ ਹਫਤਾ।
ਹਾਂਜੀ ਰਿਕਾਰਡ ਨੇ ਵੀਰੇ ਪਲੂਣ ਕੱਟੀ ਨੇ 14 ਕਿਲੋ ਦੁੱਧ ਦਿੱਤਾ ਕੰਡੇ ਤੇ, ਐਰ ਕੇ 17 18 17 18 ਦੀ ਉਮੀਦ ਹੈ ਕਾਫੀ ਨਹੀਂ ਹੈਗੀ ਹੈਗੀ।
ਤੇ ਰਿਕਾਰਡ ਕੀ ਆ ਪਹਿਲਾਂ ਦਾ? ਕੰਡੇ ਤੇ 17 18 ਦੀ ਉਮੀਦ ਇਸ ਵਾਰੀ ਹੈਗੀ ਆ ਤੋਂ।
ਹਾਂ ਵੀਰੇ ਹਾਂ,
ਆ ਕੱਦ ਆ ਗਿਆ ਫੁੱਲ ਵੱਡਾ, ਇੱਥੋਂ ਕੇਰਾਂ ਹੋਰ ਘੁਮਾ ਦੀ ਪਰਾਂ ਨੂੰ। ਕੱਦ ਆ ਗਿਆ ਇਹਦਾ ਫੁੱਲ ਵੱਡਾ, ਸੂਆ ਦੂਜਾ ਤੇ ਅੱਖਾਂ 'ਚ ਵੀ ਜਵਾਬ ਆ ਗਏ ਤੇ ਨੀਲੀ ਵਾਲੇ ਇਹਦੇ 'ਚ ਕਰੈਕਟਰ ਵੀ ਹੈਗੇ ਆ ਤੇ ਢਾਂਚਾ ਵੀ ਇਹਦਾ ਜੇ ਗੱਲ ਕਰ ਲਈਏ ਸੱਜਣੋ ਨੀਲੀ ਵਾਲੀ ਆ ਗਿਆ ਰਾਜੇ ਹਨਾ।
ਬਾਕੀ ਚੰਗਾ ਆ ਗਿਆ, ਚੰਗਾ ਆ ਗਿਆ ਵੀਰੇ।
ਆ ਬਾਡੀ ਦੀ ਵੀ ਫੁੱਲ ਚੜਾਈ ਆ, ਵਜਨ ਵਜੂਦ ਵੀ ਚੰਗਾ, ਜਾਨ ਵੀ ਚੰਗੀ ਆ, ਬਿਊਟੀ ਵਾਲੇ ਪੱਖ ਤੋਂ ਵੀ ਕੱਟੀ ਚੰਗੀ ਆ ਤੇ ਦੁੱਧ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਦਾ ਇਹਦਾ ਹੈਗਾ 14 ਕਿਲੋ ਦਾ ਰਿਕਾਰਡ ਆ।
14 ਕਿਲੋ ਵਾਲਾ ਵੀਰੇ।
17 ਕਿਲੋ ਦੁੱਧ ਬਾਈ ਕਹਿੰਦਾ ਇਸ ਵਾਰੀ ਇਹਨੇ ਪਾਉਣਾ। ਤੇ ਬਾਕੀ ਜਿਹੜੇ ਭਰਾ ਨੇ ਨਸਲ ਤਿਆਰ ਕਰਨੀ ਆ, ਬਰੀਡ ਤਿਆਰ ਕਰਨ ਵਾਸਤੇ ਇਹ ਕੱਟੀ ਸ਼ਾਨਦਾਰ ਰਹੂਗੀ। ਨੀਲੀ ਦੇ ਪਿਓਰ ਬੱਚੇ ਪਾ ਦੂਗੀ ਅੱਗੇ।
ਵੀਰੇ ਟੀਕਾ ਵੀ ਚੰਗਾ ਭਰਾ ਵਾ। ਹਾਂ ਸਿਮਰ ਚੰਗਾ ਲੱਗਿਆ ਵੀਰੇ, ਪੂਰੇ ਚੰਗਾ
ਸੀਮਨ ਵੀ ਚੰਗਾ ਲੱਗਿਆ ਤੇ ਆ ਸੀਮਨ ਬਾਈ ਕਹਿੰਦਾ ਤੇ ਨੀਲੀ ਲੱਗਿਆ ਕਿ ਮੋਹਰਾ ਲੱਗਿਆ?
ਨੀਲੇ ਲੱਗਿਆ ਵੀਰੇ।
ਆ ਸੀਮਨ ਵੀ ਇਹਦੇ ਵੱਡੀ ਗੱਲ ਆ ਜਿਹੜੀ ਨੀਲੀ ਰਾਵੀ ਦਾ ਹੀ ਲੱਗਿਆ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਵਾਲੇ ਪੱਖ ਤੋਂ ਆਰਡਰ ਕੁਆਲਿਟੀ ਆ ਜਿਹੜੀ ਦੀ ਇੱਕ ਹਫਤਾ ਪੈਂਡਿੰਗ ਆ। ਇੱਥੋਂ ਦਿਖਾ ਦੀ ਗੈਰੀ, ਕਿਉਂਕਿ ਬਾਨਾ ਬਹੁਤ ਆ ਕੱਟੀ ਨੇ। ਤੇ ਸੁਭਾਅ ਦੀ ਜਿਵੇਂ ਤੁਹਾਨੂੰ ਮੈਂ ਦੱਸਿਆ, ਸੁਭਾਅ ਦੀ ਆ ਗਈ ਠੰਡੀ ਜਮਾ, ਆਰਡਰ ਬਣਾਊਗੀ ਫੁੱਲ ਸਾਈਜ਼ ਦਾ। ਇੱਥੋਂ ਦਿਖਾ ਦੇ। ਪੈਸੇ ਰਾਜੇ ਵੀ ਅੱਜ ਕਿੰਨੇ ਲਵਾਂਗੇ?
ਪੈਸੇ ਵੀਰੇ ਅੱਜ ਦਾ ਰੇਟ ਹੈਗਾ 1,55,000, 1,45,000 ਦੀ ਦੇ ਦਾਂਗੇ।
ਇੱਕ ਰੇਟ ਹੈਗਾ 1,55,000, 1,45,000 ਦੀ ਬਾਈ ਕਹਿੰਦਾ ਦੇ ਦਾਂਗੇ। ਇੱਥੇ ਤੇ ਉਹਦੀ ਚੜਾਈ ਚੈੱਕ ਕਰ ਲਿਓ, ਨੀਲੀ ਵਾਲਾ ਢਾਂਚਾ ਹੀ ਆ ਗਿਆ। ਜਿੱਦਾਂ ਨੀਲੀਆਂ ਦਾ ਕੱਦ ਕਾਠ ਹੁੰਦਾ, ਚੜਾਈ ਹੁੰਦੀ ਹੈ ਤੇ ਸੁਭਾਅ ਹੁੰਦਾ ਇਹਦੇ ਵਾਂਗੂ, ਜਿਵੇਂ ਆਪਾਂ ਗੱਲ ਕਰ ਲਈਏ ਬਈ ਠੰਡੇ ਸੁਭਾਅ ਦੀ ਹੁੰਦੀਆਂ ਆ।
ਠੰਡੀ ਠੰਡੀ ਵੀਰੇ ਬਹੁਤ ਚੰਗੀ ਹੈ।
ਨੀਲੀ ਰਾਵੀ ਨਸਲ ਠੰਡੀ ਹੁੰਦੀ ਹੈ ਤੇ ਦੁੱਧ ਵੀ ਲੰਬਾ ਟਾਈਮ ਪਾਉਂਦੀ ਆ। ਅੱਖਾਂ 'ਚ ਵੀ ਇਹਦੇ ਜਵਾਬ ਹੈਗੇ ਨੇ, ਦੋਨੇ ਅੱਖਾਂ 'ਚ ਨੇ, ਨੱਕ ਵੀ ਚਿੱਟਾ ਆ ਗਿਆ। ਤੇ ਰੇਟ ਇਹਦਾ 1.55 ਦੇਵਾਂਗੇ 1,45,000 ਦੀ।
45,000 ਦੀ ਵੀਰੇ।
ਤੇ ਹੁਣ ਬੰਨੇ ਹੋਇਆ ਹੁਣ ਗੈਰੀ ਆ ਤੋਹਫਾ ਦਿਖਾ ਦੇ ਯਾਰ, ਇਹ ਤੇ ਮਾਰ ਦੇ ਕੈਮਰਾ।
ਇਹਦੀ ਚੜਾਈ ਚੜੂਈ ਤਾਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਵਿਸ਼ਾਲ ਮੱਝ ਆ। ਜਿਵੇਂ ਪਿਛਲੇ ਦਿਨੀ ਮੈਂ ਤੁਹਾਨੂੰ ਕਾਲੇ ਤੋਂ ਨਾ ਲੇਲ ਖੁਰਦ ਵਾਲੇ ਤੋਂ ਦਿਖਾਈ ਤੀ, ਸਮੁੰਦਰੀ ਜਹਾਜ਼ ਕਿਹਾ ਸੀ, ਇਹ ਵੀ ਸਮੁੰਦਰੀ ਜਹਾਜ਼ ਹੀ ਆ। ਅੱਖਾਂ ਪਿਓਰ ਆ ਗਈਆਂ, ਜਿਵੇਂ ਆਪਾਂ ਕਹਿੰਦੇ ਨਾ ਨੀਲੀ ਵਾਲੀਆਂ, ਬਿੱਲੀ ਅੱਖ ਪਿਓਰ ਜਮਾ। ਬੱਚਾ ਮੇਲ ਕਾਫ ਆ?
ਮੇਲ ਕਾਫ ਜੀ।
ਸੂਆ ਕਿੰਨੇ ਦਿਨ ਦਾ ਰਾਜੇ?
ਸੂਆ ਨੂੰ ਵੀਰੇ ਹੋ ਗਿਆ 8-9 ਦਿਨ ਹੋ ਗਏ ਵੀਰੇ ਯਾਰ।
8-9 ਦਿਨ ਸੂਈ ਨੂੰ ਹੋ ਗਏ। ਕੱਦ ਵੀ ਫੁੱਲ ਆ। ਲੈ ਚੱਲ ਬਈ ਖੋਲ ਕੇ। ਸੂਆ ਕਿਹੜਾ ਹੋਊ ਰਾਜੇ?
ਸੂਆ ਵੀਰੇ ਤੀਜਾ।
ਸੂਆ ਤੀਜਾ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਚੜਾਈ ਵੀ ਫੁੱਲ ਆ ਗਈ। ਤੇ ਇੱਕ ਖਾਸੀਅਤ ਹੋਰ ਦੱਸਦਾ ਨਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਨੀਲੀ ਦੀਆਂ, A to Z, shoe ਤੱਕ ਵੀ ਨਿਸ਼ਾਨ ਇਹਦੇ ਹੈਗਾ। ਤੇ ਕੱਦ ਜਿਵੇਂ ਤੁਹਾਨੂੰ ਦੱਸਿਆ ਚੰਗਾ ਨੀਲੀ ਰਾਵੀ ਵਾਲਾ, ਤੇ ਅੱਖਾਂ 'ਚ ਵੀ ਜਵਾਬ ਵੀ ਹੈਗੇ ਨੇ। ਲੈ ਚੱਲ ਘੁਮਾ ਕੇ ਜੋਬਰਾ ਇਹਨੂੰ। ਦੁੱਧ ਹਾਜ਼ਰ ਕਿੰਨਾ ਅੱਜ?
ਦੁੱਧ ਵੀਰੇ ਇਸ ਤਰ੍ਹਾਂ 17 ਲੀਟਰ ਹਾਜ਼ਰ ਆ।
ਆ ਦੁੱਧ ਇਹਦੇ ਕੋਲੇ ਆ ਗਿਆ 17 ਲੀਟਰ ਤਿਆਰ ਆ। ਤੇ ਢਾਂਚੇ ਦੀ ਆ ਗਈ ਬਾ ਕਮਾਲ, ਚੜਾਈ ਵੀ ਫੁੱਲ ਆ, ਕੱਦ ਵਿੱਡ ਵੀ ਫੁੱਲ ਆ ਉੱਤੋਂ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਤੇ ਅਡਰ ਦੀ ਜਿਹੜੀ ਕੁਆਲਿਟੀ ਆ ਉਹ ਤਾਂ ਆਪਾਂ ਕਹਿ ਸਕਦੇ ਆ ਵੀ ਬਾ ਕਮਾਲ ਆ ਗਈ। ਤੋਰ ਦਿਆਂ ਇਹਨੂੰ। ਅਡਰ ਵੀ ਫੁੱਲ ਚੌੜਾ ਆ ਗਿਆ। ਤੇ ਇੱਕ ਖਾਸੀਅਤ ਹੋਰ ਆ ਵੀ ਬੂਰੀ ਨੀਲੀ ਰਾਵੀ ਘੱਟ ਮਿਲਦੀ ਆ, ਬਹੁਤ ਰੇਅਰ ਮਿਲਦੀ ਆ। ਲਿਆ, ਕੋਈ ਗੱਲ ਨਹੀਂ, ਲਿਆ ਲਿਆ ਆ ਲੈ ਚੱਲ।
ਬੱਚੇ ਦਾ ਵਾਹ ਕਰਦੀ ਆ।
ਬੂਰੀ ਨੀਲੀ ਰਾਵੀ ਮਾਰਕੀਟ 'ਚ ਜੇ ਗੱਲ ਕਰ ਲਈਏ ਸੱਜਣੋ, ਬਹੁਤ ਘੱਟ ਮਿਲਦੀਆਂ, ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਕੋਈ ਭਰਾ ਕਹਿ ਨਹੀਂ ਸਕਦਾ। ਜਿੱਦਾਂ ਸ਼ੂਅ ਤੇ ਵੀ ਨਿਸ਼ਾਨ ਆ ਗਿਆ ਇਹਦੇ, ਚਾਰੇ ਪੈਰਾਂ ਤੇ ਆ ਗਿਆ, ਤੇ ਅਡਰ ਰੱਖਦੀ ਆ ਬਾਈ ਫੁੱਲ ਚੜਾਈ ਵਾਲਾ।
ਬਾਕੀ ਵੀਰੇ ਬੱਚਾ ਵੀ ਬਹੁਤ ਚੰਗਾ, ਬੱਚਾ ਵੀ ਪੂਰਾ ਪਿਓਰ ਆ, ਬੂਰਾ ਕੱਟਾ।
ਆ ਬੱਚਾ ਨਾਲ ਇਹਦੇ ਆ ਗਿਆ ਬੂਰਾ ਕੱਟਾ। ਤੇ ਇੱਥੋਂ ਅਡਰ ਦੀ ਚੜਾਈ ਦਿਖਾ ਦੇ ਗੈਰੀ ਓਏ। ਪਾਸਾ ਪੂਸਾ ਤਾਂ ਨਹੀਂ ਰਾਜੇ ਕੋਈ?
ਪੂਰਾ ਉਹਨੇ ਵੀਰੇ ਭਾਲ ਕੀਤੀ ਵੀ ਮੜੀ ਜੀ, ਉਹਨੇ ਭਾਲ ਹੈਗੀ ਮੜੀ ਜੀ।
19 20 ਜਿੰਨੀ ਕੁ ਹੈਗੀ ਆ। ਤੇ ਇੱਥੋਂ ਦੀ ਚੜਾਈ ਦਿਖਾ ਦੇ। ਚੜਾਈ ਇਹਦੀ ਜੇ ਗੱਲ ਕਰ ਲਈਏ ਫੁੱਲ ਆ ਗਈ ਪੂਰੀ, ਕੱਦ ਵੀ ਫੁੱਲ, ਚੜਾਈ ਵੀ ਫੁੱਲ, ਵਜਨ ਵੀ ਫੁੱਲ। ਤੇ ਜਿਵੇਂ ਤੁਹਾਨੂੰ ਇਹਦੀ ਮੈਂ ਖਾਸੀਅਤ ਦੱਸੀ ਆ ਵੀ ਇਹ ਬੂਰੀ ਨੀਲੀ ਰਾਵੀ ਆ ਗਈ। ਬੂਰੀ ਨੀਲੀ ਰਾਵੀ ਕਾਫੀ ਘੱਟ ਮਿਲਦੀਆਂ, ਤੁਸੀਂ ਮਾਰਕੀਟ 'ਚ ਜਾਓਗੇ ਨਾ ਮਾਤਰ ਦੇ ਬਰਾਬਰ ਜੇ ਮਿਲੂਗੀ।
ਔਰ 100 ਚੱਕ ਦੀ ਮਿਲਦੀ ਹੈ ਵੀਰੇ।
ਦੁੱਧ ਹਾਜ਼ਰ ਕਿੰਨਾ?
ਦੁੱਧ 17 ਲੀਟਰ ਇਸ ਟਾਈਮ ਹਾਜ਼ਰ ਆ ਜੀ।
17 ਲੀਟਰ ਹਾਜ਼ਰ।
17 ਲੀਟਰ ਆਪਣੇ ਆਪਣੇ 5 ਟਾਈਮ ਚੋ ਕਿਲੋ ਬੰਦਾ ਜਾਵੇ ਲੀਟਰ ਮਿਣ ਕੇ ਮਾਰ।
ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਵੀਰੇ 20 22 ਲੀਟਰ ਦਾ ਪਾਉ, 20 ਤਾਂ ਆਰਾਮ ਨਾਲ ਪਾ ਦੂਗੀ, ਆਰਾਮ ਨਾਲ ਪਾਉ, ਆਰਾਮ ਨਾਲ ਵੀਰੇ।
20 ਲੀਟਰ ਦੁੱਧ ਪਾ ਦੂ ਹਨਾ। ਆ ਦੁੱਧ ਬਾਈ ਕਹਿੰਦਾ 20 ਲੀਟਰ ਪਾ ਦੂ, ਇੱਕ ਕਹਿਣ ਵਾਲਾ ਹੁੰਦਾ, ਤੇ 17 ਇਹਦੇ ਕੋਲ ਹਾਜ਼ਰ ਹੈ।
ਹਾਜ਼ਰਾ ਮਿਣ ਕੇ ਜਾਵੇ ਜਿਹੜੇ ਭੈਣ ਭਰਾ ਨੇ ਕਹਿੰਦੇ ਆ।
ਤੇ ਬਾਕੀ ਦੀ ਬਾਡੀ ਜਿਵੇਂ ਆਪਾਂ ਗੱਲ ਕਰ ਲਈ ਆਹ ਚੀਜ਼ਾਂ ਦੀ ਚੜਾਈ ਤੇ ਇਹ ਚੀਜ਼ ਤੋਂ ਇਹ ਚੀਜ਼ ਦਾ ਗੈਪ, ਤੇ ਇਧਰੋਂ ਗਹਿਰੀ ਸਾਈਡ ਤੋਂ ਦਿਖਾ ਦੀ, ਅੱਖ ਵਾਲੇ ਪੱਖ ਤੋਂ ਦਿਖਾ ਦੀ। ਅੱਖਾਂ ਵੀ ਦੋਨੇ ਆ ਗਈਆਂ ਪਿਓਰ, ਮੱਥੇ 'ਚ ਬੱਲ ਵੀ ਆ ਗਿਆ ਤੇ ਪਿਓਰ ਨੀਲੀ ਦੇ ਵਿੱਚ ਆ ਗਈ। ਢਾਂਚਾ ਵੀ ਨੀਲੀ ਵਾਲਾ ਸਟਰਕਚਰ, ਥਣ ਦਾ ਸਾਈਜ਼ ਦਿਖਾ ਦੇ ਤੇ ਇੱਥੋਂ ਗੈਪ ਦਿਖਾ ਦੇ ਗਾਂ ਵਾਲੇ ਬੰਨੇ, ਥਣਾਂ ਦਾ ਗੈਪ ਕਿੰਨਾ ਝੋਟੀ ਦਾ। ਚਬਾਈ ਦੀ ਕਿਵੇਂ ਰਾਜੇ?
ਚੁਆਈ ਦੀ ਇੱਕ ਨੰਬਰ ਆ ਵੀਰੇ, ਰੂੰ ਵਰਗੀ ਜਾਂ ਪੋਲੇ ਓਕੇ ਓਕੇ।
ਚਬਾਈ ਦੀ ਫੋਕੀ।
ਲੈ ਟਾਈਮ ਵੀ ਇਹਨੂੰ ਮੈਂ 10 ਵਜੇ ਹੋਣੇ ਆ, ਤੇ ਹੱਥ ਨੂੰ ਤਾਂ ਮਾਂ ਕਰਮ ਵਾਲੀ ਭੈਣ ਨੇ ਅੜੀ ਫਿਰਦੀ ਹੁੰਦੀ ਆ, ਬਸ ਕਿਆ ਬਾਤਾਂ ਹੀ ਆ।
ਪੈਸੇ ਇਹਦੇ ਕਿੰਨੇ ਲੈ ਲਾਂਗੇ? ਠੀਕ ਹੈ ਗੱਲ, ਠੀਕ ਹੈ ਗੱਲ।
ਐ ਬਣਾ ਲੈ।
ਪੈਸੇ ਕਿੰਨੇ ਲੈਣੇ ਆ?
ਪੈਸੇ ਵੀਰੇ ਮੁੱਲ ਇਹਦਾ 1,85,000 ਆ, 1,80,000 ਦੇ ਦਾਂਗੇ ਵੀ, ਦੇ ਦਾਂਗੇ ਵੀਰੇ।
1,80,000 ਦੀ ਦੇ ਦਾਂਗੇ, 17 ਲੀਟਰ ਦੁੱਧ ਹਾਜ਼ਰ।
ਹਾਜ਼ਰ ਆ ਵੀਰੇ, ਹਾਜ਼ਰ ਜਮਾ।
ਤੇ ਹੁਣ ਲਿਆ ਜੋ ਬਰਾ 3 ਨੰਬਰ ਵਾਲੀ ਝੋਟੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਝੋਟੀ ਆ ਵੀਰੇ, ਪਹਿਲਾ ਸੂਆ।
ਪਹਿਲਾ ਸੂਆ? ਕਿੰਨੇ ਕੁ ਦਿਨ ਕੱਢ ਦੂਗੀ?
ਇਹ ਲੈ ਜੂ ਹਫਤਾ ਵੀਰੇ।
ਹਾਂ, ਤੇ ਸਿੰਗ ਆ ਗਿਆ ਬੰਦ, ਇੱਕ ਸਿੰਗ ਟੁੱਟਿਆ ਹੋਇਆ ਹਨਾ?
ਇਹ ਟੁੱਟ ਗਿਆ ਸਿੰਗ ਵੀਰੇ ਇੱਕ।
ਸਿੰਗ ਟੁੱਟ ਗਿਆ ਇੱਕ, ਕੱਦ ਕਾਠ ਆ ਗਿਆ ਦਰਮਿਆਨਾ, ਸੂਆ ਪਹਿਲਾ, ਪਰ ਥੱਲੇ ਦੀ ਕੁਆਲਿਟੀ ਸੋਹਣੀ ਰੱਖਦੀ ਆ ਹਨਾ।
ਥੱਲੇ ਸੋਹਣੇ ਸਿੰਗ ਟੁੱਟਣ ਨੂੰ ਮਹੀਨਾ ਹੋ ਗਿਆ ਵੀਰੇ, ਜਮਾਂ ਸੁੱਕਾ ਜਿਹਾ, ਜਵਾਕਾਂ ਨੂੰ ਦਵਾਈ ਜੀ ਮਾਰਤੀ ਹੋਈ ਹੈ।
ਠੀਕ ਆ ਗੱਲ ਵੀ ਆਰਾਮ ਆ ਬਿਲਕੁਲ ਜ਼ਖਮ ਤਾਂ ਨਹੀਂ।
ਚੌੜ ਚੌੜ ਚ ਪਹਾੜ ਦੇ ਨੇ। ਹਾਂ, ਆਰਾਮ ਆ ਬਿਲਕੁਲ ਜਮਾਂ ਵੀਰੇ।
ਹਾਂ, ਤੇ ਬਾਡੀ ਵਾਲੇ ਪੱਖ ਤੋਂ ਵੀ ਕੱਟੀ ਕਹਿ ਸਕਦੇ ਆ ਸ਼ਾਨਦਾਰ ਹੈ ਪੂਰੀ।
ਚੰਗੀ ਹੈ, ਠੰਡੀ ਹੈ।
ਸਿੰਗ ਬੰਦ ਸੀ ਬਿਲਕੁਲ ਹਨਾ।
ਸਿੰਗ ਬੰਦ ਜੀ ਵੀਰੇ ਜਮਾਂ।
ਥਣ ਦਾ ਸਾਈਜ਼ ਵੀ ਕੱਲਾ ਕੱਲਾ ਤੇ ਮੁੱਠੀ ਵਾਲਾ ਥਣ ਬਣਾਊਗੀ ਸੋਹਣਾ, ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ। ਦੰਦ ਤਾਂ ਨਹੀਂ ਦੇਖੇ ਦੀ?
ਹਾਂ ਹਾਂ ਵੀਰੇ, ਇਹ ਦੰਦ ਨਹੀਂ ਦੇਖੀ ਵੀਰੇ।
ਹੋ ਸਕਦਾ ਦੰਦਾਂ 'ਚ ਹੀ ਹੋਵੇ ਨਾ।
ਹਾਂ, ਦੰਦਾਂ ਜੀ ਹੋਵੇ।
ਘੁਮਾ ਦੇ ਇੱਕ ਵਾਰੀ ਹੋਰ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਇਹ ਲੈ ਜੂ ਹਫਤਾ ਲੈ ਜੂ ਵੀਰੇ।
ਇੱਕ ਹਫਤਾ।
ਹਾਂ ਹਾਂ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਰਾਜੂ?
ਉਹ ਵੀਰੇ 11-12 ਕਿਲੋ ਦਾ ਆਰਾਮ ਨਾਲ ਪਾ ਦੂਗੀ।
11-12 ਕਿਲੋ ਪਾ ਸਕਦੀ ਹੈ ਨਾ।
ਆ ਆਪਾਂ ਵੀ 15 ਕਿਲੋ ਕਦੇ 14 ਕਿਲੋ, ਕੀ ਫਾਇਦਾ, ਬੰਦਾ 10 ਮੰਨ ਕੇ ਲਵੇ ਯਾਰ।
ਠੀਕ ਹੈ ਗੱਲ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਵੀਡੀਓ ਰਾਜੇ ਦੇ ਘਰੋਂ ਆਪਾਂ ਕਾਫੀ ਬਣਾਈਆਂ ਤੇ ਕੰਮ ਸੱਜਣ ਦਾ ਇਹਦਾ ਜੈਨੂਅਨ ਜੀ ਹੁੰਦਾ ਤਕਰੀਬਨ ਜਿੰਨਾ ਕੰਮ ਵੀ ਹੁੰਦਾ, ਤੇ ਗਿਣਤੀ 'ਚ ਕਾਫੀ ਚ ਹੁੰਦੇ ਨੇ ਪਸ਼ੂ। ਜਿਵੇਂ ਅੱਜ ਆਪਾਂ ਚਿਰ ਬਾਅਦ ਪਹਿਲੀ ਵੀਡੀਓ ਬਣਾਈ ਹੈ, ਇਸ ਤੋਂ ਬਾਅਦ ਰਾਜੇ ਜਿਵੇਂ ਗੱਲ ਕਰ ਲਈ ਵੀ ਆਪਣੇ ਕੋਲ 8 ਤੋਂ 10 ਪਸ਼ੂ ਹਰੇਕ ਵੀਡੀਓ ਦੇ ਵਿੱਚ ਹੋਇਆ ਕਰਨਗੇ ਹਨਾ।
ਪਸ਼ੂ ਹੁੰਦੇ ਆ ਵੀਰੇ, 8-10 ਹੁੰਦੇ ਹੀ ਆ ਹਰ ਟਾਈਮ ਹੁੰਦੇ ਆ। ਇੱਧਰ ਹੈਗੀਆਂ ਝੋਟੀਆਂ ਬੈਠੀਆਂ ਕੱਚੀਆਂ, ਇਹ ਉਹ ਪਾਈਆਂ ਨੇ ਵੀਡੀਓ 'ਚ ਆਪਾਂ।
ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਦੱਸਦਾ, ਪਰ ਥੱਲੇ ਦੀ ਕੱਟੀ ਬਾਹਲੀ ਸਾਫ਼ ਆ ਗਈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਉਹ ਇੱਕ ਰਹੀ ਗਈ ਆਪਣੀ ਪਾਉਣ ਵਾਲੀ, ਉਹ ਬਾਹਰ ਬੈਠੀ, ਉਹ ਪਾਉਣੀ ਤਿਆਰ ਹੈ।
ਥੱਲੇ ਦੀ ਆ ਗਈ ਬਿਲਕੁਲ ਸਾਫ਼ ਤੇ ਗੈਪ ਵੀ ਫੁੱਲ ਰੱਖਦੀ ਆ, ਤੇ ਬਾਡੀ ਵਾਲੇ ਪੱਖ ਤੋਂ ਵੀ ਆਪਾਂ ਕਹਿ ਸਕਦੇ ਆ ਕੱਟੀ ਸ਼ਾਨਦਾਰ ਆ। ਇਹਦੇ ਪੈਸੇ ਰਾਜੇ ਕਿੰਨੇ ਲਵਾਂਗੇ?
ਇਹ ਵੀਰੇ ਮੁੱਲ 92,000 ਆ, 2 ਘੱਟ 90 ਦੇ ਦਾਂਗੇ ਯਾਰ।
ਹਾਂਜੀ, 88 ਦੀ।
ਹਾਂ, ਜਾਇਜ਼ ਜਿਵੇਂ ਜਾਇਜ਼ ਜਿਹਾ ਕੰਮ ਕੀਤਾ ਆਪਾਂ, ਪੈਸੇ ਲੈਣ ਵਾਲੀ ਗੱਲ ਦਾ।
ਠੀਕ ਹੈ ਗੱਲ, 88,000 ਦੀ ਇਹ ਆਪਾਂ ਦੇ ਦਾਂਗੇ।
ਹਾਂ ਵੀਰੇ, ਦੇ ਦਾਂਗੇ।
ਤੇ ਹੁਣ ਮਾਰਦੇ ਗੈਰੀ ਬੈਠ ਤੇ ਕੈਮਰਾ ਲਿਆ ਬਈ ਇੱਧਰ ਨੂੰ। ਬੈਠ ਵੀ ਤਾਜੀ ਸੂਈ ਆ।
ਤਾਜੀ ਸੂਈ ਆ ਵੀਰੇ, ਸੂਈ ਨੂੰ ਹੋ ਗਏ ਉਹਨੂੰ 20 ਦਿਨ, 20-22 ਦਿਨ ਹੋ ਗਏ ਉਹਨੇ।
ਠੀਕ ਹੈ।
ਦੁੱਧ ਬੱਚਾ ਵੀਰੇ, ਦੁੱਧ 15 ਲੀਟਰ ਇਸ ਟਾਈਮ ਹਾਜ਼ਰਾ।
ਬੱਚਾ ਨਾਲ ਕੀ ਆ? ਨਾਲ ਬੱਚਾ। ਸੂਆ ਕਿਹੜਾ ਦੱਸਿਆ ਇਹਦਾ?
ਸੂਆ ਤੀਜੇ ਹੋ ਵੀਰੇ।
ਸੂਆ ਤੀਜਾ, ਕੰਪਨੀ ਇਹਦੀ HF ਆ ਗਈ ਹੈ ਨਾ।
HF pure ਵਾ, ਫਿੱਕੀ ਫਿੱਕੀ ਗਰੀਬ ਘਰੋਂ ਲਈ ਮਾੜੇ ਜਿਹੇ ਸਾਂਭ ਸਾਂਭ ਹੋਈ ਗਈ।
ਆ ਪਿਓਰ HF ਦੇ ਵਿੱਚ ਆ ਗਈ, ਥੋੜੀ ਜਿਹੀ ਮੰਨ ਲਓ ਵੀ ਘੱਟ ਸੇਵਾ ਚੋਂ ਆਈ ਆ। ਦੁੱਧ ਕਿੰਨਾ ਹੁਣ ਹੈਗਾ?
ਦੁੱਧ 15 ਲੀਟਰ ਤਿਆਰ ਹੋਊਗਾ ਵੀਰੇ, ਤਿਆਰ ਹੋਊ ਵੀਰੇ, 10 ਟਾਈਮ ਚ ਹੋਵੇ ਬੰਦਾ ਯਾਰ।
15। ਡੰਗ ਦੋ ਡੰਗ। ਠੀਕ ਆ ਗੱਲ। ਲਿਆ ਬਾਈ, ਘੁਮਾ ਲਿਆ, ਘੁਮਾ ਲਿਆ, ਲਿਆ ਇੱਧਰ ਨੂੰ। ਇੱਥੋਂ ਸਾਈਡ ਤੋਂ ਦਿਖਾ ਦੀ ਗੈਰੀ ਥਣ ਦਾ ਸਾਈਜ਼ ਤੇ ਲੰਬਾਈ ਲੰਬੂਈ ਦਿਖਾ ਦੀ ਬੱਚੀ ਦੀ। ਜਿਵੇਂ ਬਾਈ ਨੇ ਦੱਸਿਆ ਵੀ ਥੋੜੀ ਸੰਭਾਲ ਘੱਟ ਚੋਂ ਆਈ ਆ ਤੇ ਉਦਾਂ ਦਾ ਹੀ ਇਹਦਾ ਰੇਟ ਹੋਊਗਾ।
ਹਾਂ, ਰੇਟ ਤਾਂ ਜਮਾਂ ਮੁਫਤ ਵਾਲਾ ਕਰ ਦੇਣਾ ਆਪਾਂ।
ਦੁੱਧ ਹੈਗਾ 15 ਲੀਟਰ ਹਾਜ਼ਰ, ਸੂਆ ਤੀਜਾ। ਪੈਸੇ ਰਾਜੇ ਕਿੰਨੇ ਲਵਾਂਗੇ ਇਹਦੇ
ਮੁੱਲ ਇਹਦਾ ਵੀਰੇ 40,000 ਆ, 35,000 ਦੇ ਦਾਂਗੇ ਯਾਰ।
ਮਾਨਤਾ ਨੂੰ?
ਹੋਰ ਕਰ ਦਾਂਗੇ 2,000 ਯਾਰ, ਤਾਂ ਪੂਰੇ 30 ਦੀ ਦੇ ਦਾਂਗੇ ਯਾਰ।
ਹੈ ਪੂਰੇ ਦੀ ਫਿਕਸ ਜੀ।
ਹਾਂ, ਪੂਰੇ 30 ਦੇ ਦਾਂਗੇ ਫਿਕਸ। ਉਹ ਮੈਂ ਨਾ ਗਾਂ ਘੱਟ ਲੈਣਾ ਹੈਗਾ ਵੀ ਚੱਲ ਆਪਾਂ ਨੂੰ ਭਾਅ ਨਾਲ ਮਿਲ ਗਈ, ਭਾਅ ਨਹੀਂ ਦੇ ਦੇਣੀ ਆਪਾਂ।
ਠੀਕ ਹੈ, ਠੀਕ ਹੈ ਗੱਲ। ਇਹ ਬਾਈ ਕਹਿੰਦਾ ਪੂਰੇ 30,000 ਰੁਪਏ ਦੀ ਫਿਕਸ ਜੀ ਬੱਚੀ ਤੁਹਾਨੂੰ ਆਪਾਂ ਦੇ ਦਾਂਗੇ। ਤੇ ਨੰਬਰ ਬੋਲ ਦੇ ਰਾਜਾ।
ਨੰਬਰ ਹੈਗਾ 95927 73698, 27 73698।
95927 73698 ਬਾਈ ਦਾ ਨੰਬਰ ਹੈ।
ਹਾਂ,
ਤੇ ਇੱਕ ਵਾਰੀ ਗੈਰੀ ਕੈਮਰਾ ਫੇਰ ਦੜਾ ਦੇ ਸਾਰੇ ਪਸ਼ੂਆਂ ਤੇ।
ਫੇਰ ਦੇ ਵੀਰੇ ਗੁਰੀ ਇੱਧਰ ਹੀ ਮਾਰਦੇ ਪਸ਼ੂ ਚੰਗੇ ਖੜੇ ਤੇ ਝੋਟੀਆਂ ਕੱਚੀਆਂ ਹੈ।
ਹਾਂ, ਇਹਨਾਂ ਝੋਟੀਆਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।